ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ? ਤੇ ਬਹੁਤ ਸੱਟਾਂ ਵੀ ਸਾਰੇ ਵੀਰਾਂ ਦੇ ਆਪਾਂ ਠੀਕ ਹੈ। ਲਓ ਬਾਈ, ਪਹਿਲਾਂ ਤਾਂ ਚਾਹ ਪੀ ਲਈਏ। ਬੱਬਲ ਕੱਤੀ ਜੀ ਨਾ ਠਰ ਗਈ, ਕਾਫੀ ਟਾਈਮ ਹੋ ਗਿਆ ਪਿਆ ਨੂੰ, ਪਈ ਨੂੰ ਤੇ ਆਪਾਂ ਨੂੰ ਵੀ ਪਿਆ ਨੂੰ। ਨੀਂਦ ਬਹੁਤ ਆਈ ਬਈ, ਨਿਆਰਾ ਆ ਗਿਆ। ਤੇ ਉੱਠਦੇ ਆ ਕੋਈ ਨਾ, ਦੇਖਦੇ ਆ ਬਾਹਰ ਉਡਾਉਣੇ ਆ ਕਬੂਤਰ ਕਬਾਤਰ। ਬਾਕੀ ਦਮਣੀ ਵੀ ਆਇਆ ਬੈਠਾ ਉਹ ਮੰਜੇ ਤੇ। ਸੱਚ ਨਾਲ ਦੇ ਪਿੰਡ ਅੱਜ ਬਾਜੀ ਵੀ ਚੱਲੀ ਜਾਂਦੀ ਆ, ਇੱਥੇ ਬਹੁਤ ਕਬੂਤਰ ਆਉਣਗੇ ਅੱਜ, ਉਹ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ। ਚਲੋ ਭਾਈ ਉੱਠੀਏ, ਉਹ ਬਾਈ ਨਿਗਾਹ ਕਬੂਤਰਾਂ ਤੇ ਜਿਹੜੇ ਛੱਡਣ ਛੁੱਡਣ ਵਾਲੇ ਆ। ਲਓ ਜੀ, ਖੋਲੀਏ ਖੁੱਡਾ ਲੈ ਕੇ ਬਾਬੇ ਦਾ ਨਾਂ ਤੇ ਦੇਖੀਏ ਕਬੂਤਰਾਂ ਕਿਹੜਾ ਕਿਹੜਾ ਵੇਲੀਆਂ ਹਨਾ। ਲਓ ਭਾਈ ਛੱਡੀਏ ਕਬੂਤਰ। ਪਹਿਲੇ ਨੰਬਰ ਤੇ ਕਾਲੀ ਚੀਨੀ ਭੂਤ। ਲਗਭਗ ਅੱਠ ਵੱਜ ਗਏ ਹੋਣਗੇ ਹਨਾ, ਤੇ ਦਾਣੇ ਸੀਗੇ ਮਾੜੇ ਮੋਟੇ ਬਈ ਇਹਨਾਂ ਅੰਦਰ। ਦੂਜੇ ਨੰਬਰ ਤੇ ਗੁਲਾਬੀ ਢਿੱਡ ਗੁਲਾਬੀ ਟੂਸਾ ਚਾਲ। ਤੀਜੇ ਨੰਬਰ ਤੇ ਕੱਚ ਕਾਂਤ ਵਾਲੀ ਚਾਲ। ਇੱਕ ਇਹ ਹੋ ਗਈ ਗੁਲਾਬੀ ਕਾਂਤ ਵਾਲੀ ਚਾਲ ਸ਼ੇਰਨਗੇ, ਤੇ ਇੱਕ ਹੋ ਗਈ ਟੂਸੇ ਡੰਡੇ ਵਾਲੀ, ਹਰਾ ਡੰਡਾ ਗੁਲਾਬੀ ਟੂਸਾ। ਹੁਣ ਕਬੂਤਰਾਂ ਕੰਨੀ ਹੋ ਗਏ। ਲਓ ਜੀ, ਕਬੂਤਰਾਂ ਵਾਲੇ ਪਾਸੇ ਮੋਜਾ। ਵੈਸੇ ਤਾਂ ਦਾਣੇ ਆ ਇਹਦੇ ਅੰਦਰ ਕਾਫੀ, ਪਰ ਛੱਡਾਂਗੇ। ਪਹਿਲਾਂ ਤਾਂ ਲਾਈਟਾਂ ਲੂਟਾਂ ਕਰ ਦਈਏ ਬੰਦ ਆਪਾਂ, ਠੀਕ ਹੈ। ਤੇ ਇੱਕ ਮਿੱਤਰ ਆ ਗਏ ਸੀਗੇ ਆਪਣੇ ਬੀਦੋ ਵਾਲੀ ਵਾਲੇ ਵਾਲੇ, ਤੇ ਫਿਰ ਉਹ ਉਹਨਾਂ ਦਾ ਕਰਕੇ ਨਾ ਘੰਟਾ ਡੇਢ ਘੰਟਾ ਉਹਨਾਂ ਨਾਲ ਬਹਿ ਕੇ ਕੋਈ ਵੀਡੀਓ ਵਗੈਰਾ ਨਹੀਂ ਕੰਟੀਨਿਊ ਕਰ ਸਕਿਆ ਮੈਂ। ਤੇ ਕਬੂਤਰ ਬਾਈ ਪਤਾ ਨਹੀਂ ਕਿੰਨੇ ਛੱਡੇ ਸੀ, ਮੇਰੇ ਤਾਂ ਯਾਦ ਨਹੀਂ ਹਨਾ। ਉਹ ਫਿਰਦੇ ਆ, ਹਜੇ ਬੈਠਾ ਤਾਂ ਹੈ ਨਹੀਂ ਕੋਈ, ਤੇ ਪਰ ਬਾਹਰੋਂ ਕਬੂਤਰ ਬਾਹਲੇ ਆਏ ਫਿਰਦੇ ਆ ਬਾਬੇ ਅੱਜ ਹਨਾ। ਤੇ ਜਿਵੇਂ ਮੈਨੂੰ ਲੱਗਦਾ ਇੱਕ ਹੋ ਸ਼ਾਇਦ ਬਾਹਰੋਂ ਹੈ, ਆਹ ਆਉਂਦਾ ਜਿਹੜਾ ਉੱਤੇ, ਤੇ ਬਾਦਲ ਬਾਜੀ ਹੈ ਨਾ ਨਾਲ ਹੀ, ਉੱਥੋਂ ਸੱਤ ਅੱਠ ਕਬੂਤਰ ਆਏ ਫਿਰਦੇ ਨਵੇਂ। ਨਾਲੇ ਉਹਨਾਂ ਦਾ ਸਵਾਦ ਜਿਹਾ ਲਈ ਨੇ, ਦੇਖੀ ਜਾਂਦੇ ਆ ਬੈਠੇ, ਨਾਲੇ ਆਪਦੇ ਦੇਖੀ ਜਾਂਦੇ ਆ ਹਨਾ, ਵਧੀਆ ਮਨੋਰੰਜਨ ਹੋਈ ਜਾਂਦਾ। ਦੱਸ ਦੇਣਾ ਯਾਰ ਤੁਹਾਨੂੰ ਮੈਂ ਕਬੂਤਰਾਂ ਦੇ ਨਾ, ਕਬੂਤਰ ਤਾਂ ਮੈਨੂੰ ਹਜੇ ਤੱਕ ਮਤਲਬ ਮੁੜ ਮੜ ਗਏ ਕੁਝ ਹਨਾ ਪੁੱਠੇ। ਇੱਕ ਦੀ ਸੀਗੀ ਹਰੀ ਕੱਛ ਸੱਜੀ ਕਾਲਾ ਘੰਡ, ਇੱਕ ਦੀਆਂ ਹਰੀਆਂ ਬਗਲਾਂ ਗੁਲਾਬੀ ਟੂਸਾ ਕਾਲਾ ਫੁੰਝਾ, ਇੱਕ ਦਾ ਹਰਾ ਪੱਲਾ ਗੁਲਾਬੀ ਟੂਸਾ ਤੇ ਸ਼ਾਇਦ ਟੌਰੀ, ਤੇ ਇੱਕ ਦੀਆਂ ਹਰੀਆਂ ਬਗਲਾਂ ਸੀ ਦੋਵੇਂ, ਇੱਕ ਦਾ ਗੁਲਾਬੀ ਢਿੱਡ ਗੁਲਾਬੀ ਫੂੰਜਾ। ਤੇ ਯਾਰ ਕਬੂਤਰ ਤਾਂ ਹੋਰ ਵੀ ਬਹੁਤ ਆਏ ਸੀ। ਕਬੂਤਰੀ ਗਈ ਬਈ ਆਪਣੇ ਪਾਸੇ ਸੱਚ। ਇਹ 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 ਲਾਈ ਵੀ ਜਮਾਂ ਬੈਠੀ ਜਾਂਦੀ ਹੈ, ਨਹੀਂ ਬੈਠੀ, ਨਹੀਂ ਬੈਠੀ, ਨਹੀਂ ਬੈਠੀ। ਇਹ ਕੱਚ ਕਾਂ ਵਾਲੀ ਆ ਬਈ, ਪਾਸੇ ਬਹਿ ਕੇ ਆਉਂਦੀ ਹੁੰਦੀ ਜਿਹੜੀ ਹਨਾ, ਅੱਜ ਵੀ ਪਾਸੇ ਹੀ ਬੈਠੂਗੀ ਇਹ। ਇੱਕ ਇਹ ਪਾਸੇ ਬੈਠਣ ਵਾਲੀ ਹੈ ਤੇ ਇੱਕ ਇਹਨਾਂ ਚੋਂ ਮੋਜਾ ਨਹੀਂ, ਮੋਜਾ ਨਹੀਂ ਪਾਸੇ ਬਹਿੰਦਾ ਅੱਜ, ਮੋਜਾ ਤਾਂ ਚੱਲਿਆ ਲੱਗਦਾ ਮੈਨੂੰ। ਬਾਜੀ ਹੈ ਨਾ ਫਿਰ ਨਾਲ ਪਿੰਡ ਦੋ ਕਿਲੋਮੀਟਰ ਹੈ ਇੱਥੇ ਵਾਧੂ। ਹੋ ਜਾਂਦਾ ਇੱਕ ਬਾਹਰੋਂ ਆਇਆ ਕਬੂਤਰ, ਹਾਂ ਹੋ ਜਾਂਦਾ, ਉਹ ਦੇਖੋ ਉਹ ਜਾਂਦਾ, ਮਾੜਾ ਮਾੜਾ ਦੀਂਦਾ ਤਾਂ ਪਤਾ ਨਹੀਂ। ਚਲੋ ਕੋਈ ਨਾ, ਫਿਰ ਦਿਖਾਵਾਂਗੇ। ਤਾਂ ਸਾਰਾ ਦਿਨ ਇੱਥੇ ਰੌਣਕ ਮੇਲਾ ਲੱਗੇ ਰਹਿਣਗੇ। ਹੱਥ ਨੂੰ ਬਹੁਤ ਭਰਾ ਆਉਣਗੇ ਇੱਥੇ, ਛਤਰੀਆਂ ਵੀ ਲਵਾਉਣੀਆਂ ਪੈਣਗੀਆਂ, ਬਹਾ ਕੇ ਵੀ ਦੇਣੇ ਪੈਣਗੇ ਹਨਾ। ਜਿੰਨਾ ਹੋ ਸਕਿਆ ਉਨੀ ਮਦਦ ਕਰਾਂਗੇ ਬਾਬੇ। ਹੋ ਫੁੱਲ ਜਾ ਸੇਮ ਸੇਮ। ਇੱਕ ਮਿੰਟ, ਲਾਈਟਾਂ ਕਰੀਏ ਬੰਦ ਪਹਿਲਾਂ। ਲਓ ਜੀ, ਵਿੰਡੋ ਵੀ ਕਰਤੀ ਆ ਓਪਨ। ਓਕੇ ਹੋ ਗਈਆਂ ਰਿਪੋਰਟਾਂ। ਦਸ ਚੌਂਤੀ ਤੇ ਮੋਜਾ ਬੈਠ ਗਿਆ। ਕਿਵੇਂ ਕਿਹੜੇ ਨਾ ਨਾ ਇਹ ਤਾਂ ਆਪਣੇ ਆ।
ਮੋਜਾ ਬਹਿ ਗਿਆ, ਦਾਣੇ ਸੀ ਦਾਣੇ ਇੰਨੇ ਉਹਦੇ ਅੰਦਰ। ਚਲੋ ਕੋਈ ਗੱਲ ਨਹੀਂ। ਲਓ ਜੀ, ਇੱਕ ਹੋਰ ਬੈਠ ਗਈ ਕਬੂਤਰੀ ਆ ਕੇ ਦਸ ਵੱਜ ਕੇ ਉਣੰਜਾ ਮਿੰਟਾਂ ਤੇ, ਗੁਲਾਬੀ ਢਿੱਡ, ਗੁਲਾਬੀ ਟੂਸਾ। ਇੱਕ ਪਾਸੇ ਬਹਿ ਗਈ ਕੱਚ ਕਾਂਤ ਵਾਲੀ, ਇੱਕ ਪਾਸੇ ਬਹਿ ਗਿਆ ਮੋਜਾ। ਓਨਲੀ ਤਿੰਨ ਬਹਿ ਗਏ ਤੇ ਤਿੰਨ ਰਹਿ ਗਏ। ਲਓ ਜੀ, ਭੂਤ ਵੀ ਆ ਕੇ ਬਹਿ ਗਈ ਗਿਆਰਾਂ ਵੱਜ ਕੇ ਦਸ ਮਿੰਟਾਂ ਤੇ, ਠੀਕ ਹੈ। ਹਾਂ, ਇੱਕ ਹੀ ਬੈਠੀ ਹੈ ਨਵੀਂ ਤਾਂ। ਗੁਲਾਬੀ ਕਾਂਤ ਵਾਲੀ ਵੀ ਬੈਠ ਗਈ ਬਈ, ਕਾਲੀ ਚੀਨੀ ਗਿਆਰਾਂ ਗਿਆਰਾਂ ਤੇ। ਰਹਿ ਗਈ ਓਨਲੀ ਟੂਸਾ ਡੰਡਾ ਹਨਾ। ਅੱਜ ਪਤਾ ਨਹੀਂ ਕੱਲੀ ਉੱਡੂਗੀ ਕਿ ਨਹੀਂ। ਲਓ ਜੀ, ਤੇ ਇਧਰ ਬਦਾਮ ਵਾਲੇ ਕਬੂਤਰਾਂ ਨੂੰ ਬਦਾਮ ਵੀ ਰੱਖ ਦੇ। ਆਇਆ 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 ਪੁੱਤ, ਇੱਧਰ ਇਹਨੂੰ ਵੀ ਰੱਖ ਦਈਏ। ਆਇਆ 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 ਆਇਆ, ਖੰਡ ਖਾ ਲਓ। ਬਿੱਠਾਂ ਹੀ ਬੜੀਆਂ ਭੈੜੀਆਂ ਮਾਰੀ ਜਾਂਦੀ ਹੈ ਤਾਂ। ਇੱਧਰ ਹਰੇ ਟੂਸਿਆਂ ਨੂੰ ਵੀ ਰੱਖ ਦਈਏ ਬਦਾਮ। ਆਇਆ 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 ਪੁੱਤ। ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਪਾਣੀ। ਆਇਓ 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 ਆਇਓ, ਹੌਲੀ ਹੌਲੀ ਪੀ ਲੈਣਾ ਸਾਰਿਆਂ। ਇੱਕ ਰਹਿ ਗਈ। ਤੇ ਇਧਰ ਮੋਜੇ ਨੂੰ ਵੀ ਰੱਖ ਦਈਏ ਬਈ। ਆਇਆ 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 ਮੋਜਾ, ਪੀ ਲਾ ਤੂੰ ਵੀ। ਤੇ ਆਹ ਕਬੂਤਰੀਆਂ ਬਈ ਜਿਨ੍ਹਾਂ ਦੀ ਡੀਵਾਰਮਿੰਗ ਕਰਦੇ ਅੱਜ, ਨੌ ਕਬੂਤਰੀਆਂ ਇਹ, ਲਗਭਗ ਨੌ ਹਨਾ। ਹੌਲੀ ਹੌਲੀ ਕੱਢ ਲਾਂਗੇ ਫਿਰ, ਦਿਨ ਠੰਡੇ ਆ ਹੁਣ ਵਧੀਆ। ਇੱਕ ਰੱਤੀ ਜੀ ਹੈ, ਕੁਛ ਕਾਲੀਆਂ ਚੀਨੀਆਂ ਟੀਰੀਆਂ ਹਨਾ। ਤੇ ਕੱਲ ਨੂੰ ਕਬੂਤਰਾਂ ਦੇ ਲਾ ਲਾਂਗੇ। ਤੇ ਲੈ ਕੇ ਬਾਬੇ ਦਾ ਨਾਂ ਕਰੀਏ ਕੰਮ ਸਟਾਰਟ ਬਈ ਹਨਾ। ਆਹ ਲਗਭਗ ਪੱਚੀ ਪੱਚੀ ਕੁ ਹੋਊਗੀ ਹਨਾ, ਪੱਚੀ ਪੱਚੀ ਛੱਬੀ ਛੱਬੀ ਐਮ ਐਲ। ਤੇ ਇੱਕ ਕਬੂਤਰੀ ਦੀਆਂ ਪੰਜ ਪੰਜ ਬੂੰਦਾਂ ਪਾਂਗਾ, ਓਨਲੀ ਪੈਪਰਾਜੀਨ ਬਾਬੇ ਹਨਾ, ਹੋਰ ਕੋਈ ਮੈਡੀਸਨ ਨਹੀਂ, ਸਿਰਫ ਤੇ ਸਿਰਫ ਪੈਪਰਾਜੀਨ। ਸਭ ਤੋਂ ਪਹਿਲਾਂ ਫੜੀ ਹੈ ਰੱਤੀ, ਰੱਤੀ ਉਹ ਵੀ ਜਮਾਂ ਵਿਹਲੀ ਹੈ। ਇੱਧਰ ਇੱਧਰ ਆ, ਇੱਧਰ ਬੈ, ਇੱਧਰ ਆ, ਥੱਲੇ ਆ ਹੈ ਸੱਟ
ਹੂੰ, ਇੱਥੇ ਸਹੀ ਦੀ।
ਧਰ ਦੇ ਟੀਕਾ।
ਧਰ ਦੋ ਜੀ।
ਲਾ ਲਾ ਦੀ ਛੱਬੀ ਐਮ ਐਲ ਦਵਾਈ।
ਲਓ ਜੀ।
ਦੂਜੀ ਕਬੂਤਰੀ ਆ ਗਈ ਬਈ ਟੀਰੀ ਹਨਾ। ਇਹ ਵੀ ਸਾਫ ਹੀ ਹੈ ਲਗਭਗ, ਕਿ ਸਾਫ ਹੀ ਹੈ। ਚਲੋ ਮਾੜੇ ਮੋਟੇ ਇੱਕ ਦੋ ਦਾਣੇ ਹੋਏ ਤਾਂ ਕੋਈ ਚੱਕਰ ਨਹੀਂ ਯਾਰ, ਆਪੇ ਖੱਚ ਕੁਛ ਜੋ ਏਡਾ ਕੀ ਹੁੰਦਾ ਹੈਗਾ। ਲਓ, ਆ ਗਈ ਆਪਣੀ ਤੀਜੀ ਕਬੂਤਰੀ, ਜਿਹੜੀ ਚੁੱਗੇ ਗਈ ਸੀ, ਚੁੱਗੇ ਕਲਾਂ ਕੇ ਖੁਰਦ ਭੱਜੀ ਸੀ ਹਰੇ ਟੂਸਿਆਂ ਵਾਲੀ, ਇਹ ਉਹ ਹੈ, ਠੀਕ ਹੈ। ਤੇ ਇਹਦੇ ਵੀ ਲਾ ਗਏ ਬਈ, ਇਹ ਲੈ ਖੰਡ, ਇਹਦੇ ਵੀ ਲਾ ਗਈ ਬਈ। ਇਹ ਕਬੂਤਰੀ ਦਾ ਇੱਕ ਖੰਭ ਘੱਟ ਹੈ ਕੰਨੀ ਵਾਲਾ, ਦਸਵੀਂ ਕਲੀ ਲੈਣੀ ਇਹਦੇ। ਤੇ ਇਹਦੇ ਵੀ ਲਾ ਗਏ। ਇੱਕ ਇਹ ਹੋ ਗਈ, ਇਹਦੇ ਨਹੀਂ ਪਤਾ ਕੀ ਗੁਲਾਬੀ ਬਗਲ ਵਾਲੀ ਸ਼ਾਇਦ, ਇੱਕ ਨਿਕਲ ਵੀ ਗਈ ਸੀ ਥੋੜੇ ਦਿਨ ਪਹਿਲਾਂ, ਇਹ ਹੱਥ ਨਹੀਂ ਆਈ ਜਿਹੜੀ ਉਹ ਹੈ। ਇਹ ਲੈ ਭਾਈ, ਇਹਦੇ ਵੀ ਲੱਗ ਗਈ। ਕਾਲੀ ਚੀਨੀ ਗੁਲਾਬੀ ਬਗਲ ਵਾਲੀ ਭੂਤ ਦੀ ਭੈਣ, ਠੀਕ ਹੈ, ਰੱਤੀ ਦੀ ਪੱਠੀ। ਇੱਕ ਮਿੰਟ, ਇਹਦੀ ਵੀ ਭਰ ਲਈ ਦਵਾਈ ਤੇ ਇਹਦੇ ਵੀ ਲੱਗ ਗਏ। ਤੇ ਬਸ ਆਹ ਕਬੂਤਰੀ ਦੇ ਲਾ ਲਗੇ ਤੇ ਉਦੋਂ ਬਾਅਦ ਫੇਰ ਤੁਹਾਨੂੰ ਸਿੱਧਾ ਲਾਸਟ ਕਬੂਤਰੀ ਦੇ ਲੱਗ ਕੇ ਵਿਖਾਵਾਂਗੇ।
ਲਓ ਜੀ।
ਲਾਸਟ ਕਬੂਤਰੀ ਬਈ, ਮੇਰੇ ਹਿਸਾਬ ਨਾਲ ਤਾਂ ਲਾਸਟ ਹੀ ਹੈ।
ਹਾਂ।
ਤੂੰ ਗਿਣੀਆਂ ਸੀ ਕਿ ਨਹੀਂ?
ਨਹੀਂ, ਗਿਣੀਆਂ ਨਹੀਂ।
ਤੇ ਊਂ ਅੱਠਾਂ ਦੇ ਲੱਗ ਗਈ ਨਾ ਮੈਨੂੰ ਲੱਗਦਾ।
ਅੱਠਾਂ ਦੇ ਲੱਗ ਗਏ ਸੀ।
ਲੱਗ ਗਈ ਨਾ, ਉਹਦੇ ਵੀ ਲੱਗ ਗਈ, ਉਹਦੇ ਵੀ, ਉਹਦੇ ਵੀ, ਉਹਦੇ ਵੀ, ਸਾਰਿਆਂ ਦੇ ਲੱਗ ਗਈ ਮੇਰੇ ਹਿਸਾਬ ਨਾਲ ਤਾਂ।
ਆ ਜਿਹੜੀ ਪਾਰਟੀ ਸੀਗੀ ਉਹ। ਹਾਂ।
ਅੱਠਾਂ ਅੱਠ ਕਬੂਤਰਾਂ ਦੇ ਲੱਗ ਗਈ ਬਈ। ਆਹ ਪਾਣੀ ਇੱਕ ਮਤਲਬ ਵੱਧ ਪਾਇਆ ਸੀ ਸ਼ਾਇਦ, ਖੜ ਜਾਣਾ, ਖੜ ਜਾ ਦੇਖੋ।
ਯੈਸ।
ਇਹ ਦੋਵੇਂ ਕਬੂਤਰਾਂ ਨੇ ਖਾਲੇ ਬਦਾਮ, ਹਰੀ ਕਾਂਤ ਤੇ ਗੁਲਾਬੀ ਟੂਸੇ ਟੌਰੀ ਵਾਲੀ ਨੂੰ। ਤੇ ਆਈ ਐ ਸਾਡੀ ਦੇ ਨੇ ਕੋਡੇ ਜਨ ਹਨਾ, ਛੱਡ ਕੇ ਦਾਣੇ ਦੁਨੇ ਪਾਣੇ ਹਨਾ, ਨਿਬੇੜ ਦਿੰਨੇ ਕੰਮ ਵਧਗਾ।
ਯੈਸ।
ਲਓ ਜੀ, ਤੇ ਹਰਾ ਘੰਡ ਗੁਲਾਬੀ ਕਾਂਤ ਨੂੰ ਵੀ ਰੱਖ ਦੇ ਬਦਾਮ ਇਹਦੇ ਵਾਲੇ ਦੇ। ਆਇਆ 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 ਆਇਆ। ਲੈ ਭਾਈ, ਮੁੰਡੇ ਨੂੰ ਭੇਜਦੇ ਖੇਤ ਚਾਹ ਫੜਾਉਣ, ਤੇ ਚਾਹ ਨਾਲ ਆਂਡਾ ਨਹੀਂ, ਮੈਂ ਮੁੜ ਕੇ ਆਉਣਾ ਫੜਾ ਕੇ, ਕੋਈ ਕੰਮ ਨਹੀਂ।
ਕਾਲੀ ਬੋਲੀ ਨੇਰੀ ਆਈ।
ਹਾਂ ਜਾ, ਮੋਟਰਸਾਈਕਲ ਖੜਾ ਹੈ, ਚਾਹ ਫੜਾ ਦੀ, ਮੁੜ ਕੇ ਆਉਣਾ, ਬਸ ਆਉਣ ਜਾਣੀ ਕਰਨਾ। ਤੇ ਮੈਂ ਰੱਖਦਾ ਨਿਗਾਹ ਕੱਲੀ ਟੂਸੇ ਡੰਡੇ ਵਾਲੀ ਦੀ ਵੀ ਕੀ ਕਰਦੀ ਆ। ਲਓ ਜੀ, ਤੇ ਪਿਉਰੀ ਵਾਲੇ ਮੁੰਡੇ ਵੀ ਪਹੁੰਚ ਗਏ ਜਿਨ੍ਹਾਂ ਦੀ ਡੀਕ ਸੀ। ਓਏ ਆਪਣੀ ਬੋਤਲ ਕਿੱਥੇ ਐ?
ਬੋਤਲ ਬੋਤਲ ਉਹ ਕਹਿੰਦਾ ਬਾਅਦ ਚ ਲਈ ਯਾਰ।
ਤਾਂ ਵੀ ਬਾਅਦ ਚ ਲਈ ਫਿਰ ਠੀਕ ਆ, ਮੈਂ ਕਿਤੇ ਕੋਈ ਚੱਕਰ।
ਸੱਚੀ। ਉਹ ਭਾਈ ਤਾਂ ਘਰੇ ਹੀ ਹੋਊਗੀ, ਕਹਿੰਦਾ ਮੈਂ ਵੇਖੀ ਤੇ ਵੈਸੇ।
ਲਓ ਜੀ, ਤੇ ਗੁਲਾਬੀ ਟੂਸਿਆਂ ਤੇ ਟੌਰੀ ਵਾਲੇ ਨੂੰ ਵੀ ਰੱਖਦੇ ਬਦਾਮ ਬਈ। ਤੇ ਆਹ ਕਬੂਤਰੀ ਨੇ ਲੈ ਖਾ ਮੈਨੂੰ ਲੱਗਦਾ। ਲਓ ਜੀ, ਤੇ ਛੱਡਤੀ ਵੀ ਇਧਰ ਕਬੂਤਰੀ ਹੈਨਾ, ਇਹਨੇ ਵੀ ਖਾ ਲਿਆ ਬਦਾਮ। ਲਓ ਜੀ, ਦਿਖਾ ਕੇ ਤੁਹਾਨੂੰ ਕਬੂਤਰ ਹੀ ਕਬੂਤਰ ਫਿਰਦੇ ਆਏ ਤਾਂ ਸਾਡੇ ਪਿੰਡ, ਕਹਿੰਦੇ ਬਾਜੀ ਵਾਲੇ ਮੇਰੇ ਵੀਰੋ। ਖੜ ਜਾਓ, ਇੱਥੇ ਘੱਟੋ ਘੱਟ ਚਾਰ ਕਬੂਤਰ ਹੁਣ ਹੋਰ ਉਤਰਿਆ ਨਵੇਂ। ਇੱਕ ਤਾਂ ਆ ਜਾਂਦਾ ਬਈ, ਇਹਦਾ ਘੰਡ ਹੈ ਇਕੱਲਾ ਕਬੂਤਰ ਦਾ ਹਨਾ, ਘੰਡ ਤੇ ਕਾਂਤਰਾ, ਇਹ ਵੀ ਨਵਾਂ। ਤੇ ਹੋਰ ਕਿੱਧਰ ਗਏ ਸੁਖਜਿੰਦਰਾ ਕਬੂਤਰ ਦਾ ਬਾਵਾ?
ਦੋ ਇਧਰ ਨੂੰ।
ਇੱਕ ਗੋਲਾ ਉਤਰਿਆ ਬਈ, ਇੱਕ ਬਗਲ ਟੂਸੇ ਦਾ ਆਇਆ ਕਬੂਤਰ, ਇੱਕ ਬਗਲਾਂ ਘੰਡ ਦਾ ਕਬੂਤਰ ਆਇਆ।
ਇੱਕ ਬਗਲਾ ਘੰਟਾ ਦਾ। ਘੰਟਾ ਨਹੀਂ ਪਤਾ ਪੱਕਾ ਹੈਗਾ ਕਿ ਨਹੀਂ।
ਕਬੂਤਰ ਵਾਧੂ ਆਇਆ, ਜਦੋਂ ਕੈਮਰਾ ਲਾਉਣ ਤੋਂ ਪਤਾ ਨਹੀਂ ਕਿੱਧਰ ਟਲ ਜਾਂਦੇ ਆ।
ਉਹ ਤਾਂ ਹੋ ਗਿਆ ਸਿੱਧਾ ਹੀ ਬਗਲਾ।
ਲਓ ਜੀ, ਤੇ ਨਾਲ ਦੀ ਨਾਲ ਦਾਣੇ ਰੱਖਦੇ ਕਬੂਤਰਾਂ ਨੂੰ ਹੁਣ। ਆਇਓ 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 ਪੁੱਤ। ਕਣਕ ਪੁਰਾਣੀ ਆ ਬਈ,
ਮੈਂ ਤਾਂ ਬਸ ਆਹ ਉੜਦੀ ਦੇਖਣੀ ਆ ਕਿੰਨੀ ਕਿੰਨਾ ਕੁ।
ਮਾੜੇ ਇੱਧਰ ਰੱਖੀ। ਕਿਹੜੀ?
ਹਾਂ ਬਈ।
ਆਇਆ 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 ਆਇਆ, ਆਇਓ ਆਇਓ ਆਇਓ। ਆ ਲਾਲ ਸਰੀ ਜੀ, ਠੀਕ ਆ, ਤਾਂ ਉੱਡੂਗੀ। ਲਓ ਜੀ, ਤੇ ਗੁਲਾਬੀ ਟੂਸੇ ਤੇ ਟੌਰੀ ਵਾਲੇ ਨੇ ਖਾਲੇ ਬਦਾਮ ਬਈ, ਇਹਨੂੰ ਵੀ ਛੱਡ ਦੇ ਖੁੱਡੇ 'ਚ। ਹਾਂਜੀ ਬਾਬਿਓ, ਤੇ ਇੱਕ ਕਬੂਤਰੀ ਰਹਿ ਗਈ ਸੀ ਬਈ ਦਵਾਈ ਲਾਉਣ ਵੱਲੋਂ, ਸ਼ਾਹ ਆਖੀਆ ਚੁੰਡ 'ਚ ਬੈਠੀ ਆ ਜਿਹੜੀ ਹਨਾ। ਮੈਂ ਵੀ ਆਖਿਆ ਦਵਾਈ ਇੰਨੀ ਕਿਵੇਂ ਵੱਧ ਗਈ, ਚੱਲ ਪੰਜ ਦਸ ਐਮ ਐਲ ਤਾਂ ਮੈਂ ਵੱਧ ਪਾਈ ਸੀਗੀ ਤੇ ਪੂਰੀ ਪੱਚੀ ਤੀਹ ਐਮ ਐਲ ਵੱਧ ਗਈ ਸੀਗੀ। ਮੈਂ ਹੁਣ ਚੈੱਕ ਕੀਤੀ ਆ ਬਈ ਹਨਾ, ਉਹੀ ਬੈਠੀ ਸੀ ਵਿੱਚ। ਉਹ ਤਾਂ ਹੁਣ ਕੁਦਰਤੀ ਮੈਂ ਛਿਲਕਾ ਕੇ ਵੇਖ ਲਈ ਤਾਂ ਇੱਕ ਐਮ ਐਲ ਵੀ ਨਹੀਂ।
ਲਓ ਜੀ, ਇਹ ਕਬੂਤਰੀ ਰਹਿ ਗਈ ਸੀ, ਇਹਦੇ ਵੀ ਲਾਤੀ। ਤੇ ਸ਼ਾਇਦ ਬਈ ਕੋਈ ਆਇਆ ਹੈਗਾ ਬਾਹਰੋਂ ਹਨਾ, ਕਬੂਤਰ ਭੱਜੇ ਬਾਜੀ ਵਾਲੇ ਆਏ ਬੰਦੇ। ਚੱਲ ਕੋਈ ਨਾ, ਕਰਦੇ ਆ ਮਦਦ। ਓਕੇ। ਲਓ ਜੀ, ਨਾਲ ਦੀ ਨਾਲ ਵਾਟਰ ਵੀ ਰੱਖਦੇ ਕਬੂਤਰਾਂ ਨੂੰ ਤੇ ਕੁੰਡੇ ਵੀ ਲਾਉਣੇ ਆ ਬਈ, ਪੀਪੀਆਂ 'ਚ ਪਾਣੀ ਤਪਣ ਲੱਗ ਗਿਆ ਹਨਾ। ਤੇ ਚਲੋ ਕਿਰਾ ਤਾਂ ਠੰਡਾ ਕੱਢ ਕੇ ਪਾਤਾ ਇਹਨਾਂ। ਤੇ ਇੱਧਰ ਕਬੂਤਰਾਂ ਨੂੰ ਵੀ ਪਾ ਦਈਏ ਵੀ ਪਾਣੀ। ਆਇਓ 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 ਪੁੱਤ। ਲਓ ਜੀ, ਇੱਧਰ ਇਹਨਾਂ ਨੂੰ ਵੀ ਰੱਖਤਾ। ਦੇਖੋ ਫਿਰ ਮੁੰਡੇ ਬੈਠੇ, ਵੇਖੋ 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 ਕੀ ਹਾਲ ਆ, ਵੇਖੋ ਇਹਨਾਂ ਦਾ।
ਜਿਹੜਾ ਇੱਥੇ ਬਹਿ ਗਿਆ ਉਹਨੂੰ ਤਾਂ ਸਵਰਗ ਹੀ ਆ।
ਤੇ ਇੱਧਰ ਹਰੀ ਗੁਲਾਬੀ ਬਗਲਾ ਨੂੰ ਬਦਾਮ ਰੱਖਦੀ। ਆਇਆ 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 ਖੰਡ। ਲਓ ਜੀ, ਤੇ ਇੱਧਰ ਇਹ ਬਾਈਆਂ ਦਾ ਵੀ ਕਬੂਤਰ ਉਤਰਿਆ ਆ, ਕਬੂਤਰੀ ਸੱਚ ਬਈ, ਸੌਰੀ ਕਬੂਤਰੀ ਹਨਾ। ਤੇ ਛਤਰੀ ਲਵਾਤੀ ਇਹਨਾਂ ਦੀ, ਤੇ ਮੈਂ ਵੀ ਚਲੋ ਬਾਹਲੋ ਹਨਾ, ਕੋਈ ਚੱਕਰ ਨਹੀਂ। ਇਹਨੂੰ ਬਹਾਉਣਾ ਸੀਗਾ, ਚੱਲ ਕੋਈ ਨਾ, ਹੁਣ ਬਹਿ ਜੂਗਾ ਫਿਰ ਇੱਕ ਗੇੜਾ ਪਾ ਕੇ। ਇਹ ਕਿਹੜਾ ਗਾਣੂ ਵੀ ਹੁਣ ਦਿਨ ਛਿਪਿਆ ਹੋਊਗਾ। ਉਹਲਾ ਹੀ ਮਾਰਿਆ ਹੈ ਤੇ ਹੋਰ ਕੀ ਨਾਲ ਡਾਉਣਾ ਸੀਗਾ ਇਹ। ਤੇ ਇੱਧਰ ਇਹਨਾਂ ਨੂੰ ਵੀ ਬਦਾਮ ਰੱਖ ਦਈਏ, ਠੀਕ ਹੈ। ਚਾਰ ਇਹਨੂੰ, ਤੇ ਥੱਲੇ ਕਿਹੜਾ ਮੋਜਾ ਹੈ? ਮੋਜਾ ਇਹਨੂੰ ਵੀ ਚਾਰ ਰੱਖ ਦਈਏ। ਆਇਓ। ਤੇ ਇੱਕ ਤਾਂ ਵਾਜਾਂ ਹੀ ਬਾਲੀਆਂ ਭੈੜੀਆਂ ਮਾਰੀ ਜਾਂਦਾ ਡੱਕੇ ਪੋਸਟ ਤੇ। ਲਓ ਜੀ, ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਖ ਦਈਏ ਬਦਾਮ, ਪਹਿਲਾਂ ਤਾਂ ਭੂਤ ਨੂੰ ਤੇ ਹੁਣ ਰੱਖ ਦਈਏ ਢਿੱਡ ਟੂਸੇ ਵਾਲੇ ਨੂੰ। ਲਓ ਜੀ, ਵੇਖੋ ਨਵੇਂ ਕਬੂਤਰ ਵੇਖੋ ਬਈ ਕਿੰਨੇ ਫਿਰਦੇ ਆ। ਇੱਕ, ਦੋ, ਦੋ ਤਾਂ ਦਿਖਾ ਦੇ ਤੁਹਾਨੂੰ, ਠੀਕ ਹੈ। ਇੱਕ ਮਿੰਟ ਸ਼ਾਂਤ ਰਹੋ, ਸ਼ਾਂਤ ਰਹੋ, ਇੱਕ ਮਿੰਟ ਉਹ ਸ਼ਾਂਤ ਰਹੋ, ਇੱਕ ਮਿੰਟ। ਤੇ ਇੱਕ ਹੋ, ਇੱਕ ਮਿੰਟ ਰੁਕ ਜਾਓ ਮਾਮਾ। ਇੱਕ ਫੂੰਜੇ ਡੰਡੇ ਵਾਲਾ ਆ ਗਿਆ ਨਵਾਂ। ਓਏ ਰੁਕ ਜਾਓ ਨਾ ਭੈਣ ਨਾ, ਹੁਣ ਤਾਂ ਫਿਰ ਉਹੀ ਗੱਲ ਤੁਹਾਡੀ। ਲਓ ਜੀ, ਘੱਟੋ ਘੱਟ ਵੀ ਮੰਨ ਕੇ ਚਲੋ ਇੱਥੇ ਕਬੂਤਰ ਉਤਰਿਆ ਏ, ਅੱਠ ਕਬੂਤਰ ਉਤਰਿਆ ਏ ਬਾਜੀ ਵਾਲੇ ਹਨਾ, ਅੱਠ ਨੌ ਕਬੂਤਰ ਆਏ ਫਿਰਦੇ ਆ। ਸਾਰਿਆਂ ਦੇ ਰੰਗ ਵੀ ਦੱਸ ਤੇ। ਇੱਕ ਹੋ ਦੇਖੋ ਯਾਰ, ਵਾਧੂ ਕਬੂਤਰੀ ਕਬੂਤਰ ਆ, ਉਹ ਦੇਖੋ ਸਾਰੇ ਕਬੂਤਰ। ਉਹ ਨਵਾਂ ਕਬੂਤਰ ਉਹ ਜਾਂਦਾ ਇੱਕ, ਠੀਕ ਹੈ। ਇੱਕ ਆ ਤਾਂ ਆਪਣੀ ਆ ਆ ਸਾਰੇ ਨਵੇਂ ਹੀ ਆ, ਗੱਲ ਮੁੱਕੀ ਆ ਸਾਰੇ ਜਿੰਨੇ ਫਿਰਦੇ ਆ, ਆ ਸਾਰੇ ਨਵੇਂ ਕਬੂਤਰ ਫਿਰਦੇ ਆ। ਇੱਕ ਆਪਣੀ ਟੂਸੇ ਡੰਡੇ ਲੈ ਵਿੱਚ ਇਹਨਾਂ ਦੇ, ਬਾਕੀ A to Z ਅੱਠ ਖਣੀ ਨੌ ਕਬੂਤਰ ਨਵੇਂ ਆਏ ਫਿਰਦੇ ਆ ਹਨਾ। ਕੋਈ ਚੱਕਰ ਨਹੀਂ ਬਈ, ਜੇ ਬੈਠਣਗੇ ਬਹਾ ਕੇ ਦੇਵਾਂਗੇ, ਮੋੜਾਂਗੇ ਸਾਰਿਆਂ ਦੇ, ਟੈਨਸ਼ਨ ਨਾ ਲਓ ਹਨਾ, ਕਰਾਂਗੇ ਹੱਲ। ਨਹੀਂ ਫ- ਹਾਂ, ਦੋ ਹੋ ਉਤਰੇ ਤਾਂ ਤੋਂ ਹੋਰ ਬਈ ਸੱਚ, ਉਹ ਆ ਗਏ, ਉਹ ਆ ਗਏ, ਉਹ ਉਹ ਆ ਗਏ। ਘੱਟੋ ਘੱਟ ਵੀ ਅੱਠ ਨੌ ਕਬੂਤਰ ਫਿਰਦੇ ਆ ਇਸ ਟਾਈਮ, ਵੱਧ ਭਾਵੇਂ ਦੀ ਹੋਣ ਸਾਡੇ ਪਿੰਡ। ਲਓ ਜੀ, ਤੇ ਕਬੂਤਰਾਂ ਨੂੰ ਕਣਕ ਵੀ ਪਾ ਦਈਏ ਰੱਜਵੀਂ। ਆਇਓ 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 ਆਇਓ। ਲਓ ਜੀ, ਤੇ ਇਧਰ ਮੋਜੇ ਨੂੰ ਵੀ ਰੱਖ ਦਈਏ ਕਣਕ ਆਪਾਂ, ਇਹ ਵੀ ਖਾ ਲੂਗਾ ਵਿਚਾਰਾ। ਆਇਆ ਓਏ ਖਾ। ਆਇਆ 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 ਆਇਆ। ਟੂਸੇ ਡੰਡੇ ਨੂੰ ਬਾਈ ਜਾਂਦੇ ਆ ਬਈ ਯਾਰ। ਆਇਆ ਆਇਆ। ਲਓ ਜੀ, ਅਹ ਟੂਸੇ ਡੰਡੇ ਵਾਲੀ ਆ ਕੇ ਬੈਠ ਗਈ ਇੱਕ ਵੱਜ ਕੇ ਪੰਜਾਹ ਮਿੰਟਾਂ ਤੇ, ਮਤਲਬ ਬਾਲੀ ਔਖੀ ਹੁੰਦੀ ਫਿਰਦੀ ਸੀ। ਹੁਣ ਆਪਾਂ ਟੈਨਸ਼ਨ ਫਰੀ ਆ ਬਸ। ਲਓ ਜੀ, ਇੱਕ ਕਬੂਤਰੀ ਬਿਠਾਤੀ ਬਾਈਆਂ ਦੀ, ਬਾਦਲ ਬਾਜੀ ਚੋਂ ਆਈ ਸੀਗੀ। ਹਰੀ ਕੱਛ ਆ ਬਈ ਇਹਦੀ।
ਕਿੱਥੇ ਲਾਊਗੀ ਬਈ ਇਹ?
ਆ ਬੈਠ ਕੇ ਖੋਲ ਲਾ ਬਾਈ, ਜੇ ਇੱਥੇ ਲਾਉਣੀ ਆ ਤਾਂ ਕਿ ਖੁੱਡੇ ਚ ਲਾਊਗੀ।
ਕੋਈ ਚੱਕਰ ਵਾਲੀ ਗੱਲ ਨਹੀਂ ਹਨਾ ਵੀ ਇੱਕ ਕਬੂਤਰੀ ਬਿਠਾ ਤੀ। ਉਹ ਦੇਖੋ, ਉਹ ਬੈਠੀ, ਦਿਖਾਉਣੇ ਆ ਤੁਹਾਨੂੰ ਨਾਲੇ। ਲਓ ਜੀ, ਉਹ ਲਾਈ ਜਾਂਦਾ ਬਾਈ, ਇਹ ਇਹ ਉਹ ਚੱਕੋ ਗਈ ਅੰਦਰ, ਠੀਕ ਹੈ।
ਇਹ ਤਾਂ ਐਂ ਲੱਗਦਾ ਜਿਵੇਂ ਆਪ ਹੀ ਉੱਡਦੀ ਹੈ ਨਾ, ਹਨਾ ਵਿੱਚ ਆਪ ਹੀ ਵੜ ਗਈ।
ਲਓ ਜੀ, ਇਹ ਕਬੂਤਰੀ ਸੀ ਪਿੰਡ ਬਾਦਲ ਵਾਲੀ ਬਾਈ ਚੋਂ ਆਈ ਸੀ ਹਨਾ, ਤੇ ਮੰਨ ਕੇ ਚਲੋ ਚੰਗਾ ਹੋਇਆ, ਚੱਲ ਬਾਂਗਾਂ ਦੀ ਇੱਥੇ ਬਹਿ ਗਈ ਹਨਾ, ਵਧੀਆ ਛਤਰੀ ਮੰਨ ਕੇ ਬਹਿ ਗਈ, ਸਿਆਣੀ ਕਬੂਤਰੀ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਬਸ ਲੈ ਜਾਣਗੇ, ਛੱਡ ਦੇ ਸੁਖਜਿੰਦਰਿਆਂ ਨੂੰ ਕੋਈ ਨਾ।
ਓਏ ਖੜ ਜਾ, ਮੋਰ ਦੀ ਫੋਟੋ ਖਿੱਚਦੇ ਆਪਾਂ।
ਇਹਦੇ ਮੋਰ ਦੀ ਮੋਰ ਦੀ ਯਾਦ ਕਰਤਾ ਲਈ ਤੇ ਆਏ ਆ ਚੱਕ ਲੈ, ਆ ਵਿਖਾਤੀ ਮੋਰ, ਸਹੀ ਹੈ।
ਬਸ ਹੋ ਗਈ ਫੋਟੋ।
ਆ ਕਬੂਤਰੀ ਸੀ, ਪਾਣੀ ਨੂੰ ਤਾਂ ਹੋਇਆ ਹੀ ਕੁਝ ਨਹੀਂ। ਤੇ ਮੈਂ ਕਿਹਾ ਬਾਈਆਂ ਨੂੰ ਚਾਹ ਫੜਾਈ ਹਨਾ, ਵਿਚਾਰੇ ਆਏ ਇੰਨੀ ਦੂਰੋਂ, ਇੰਨਾ ਕੁ ਤਾਂ ਹੁੰਦਾ ਹੀ। ਇੱਕ ਹੋ ਕਬੂਤਰ ਉਤਰਿਆ ਨਵਾਂ। ਲਓ ਬਾਬਿਓ, ਤੇ ਮੈਂ ਕਿਹਾ ਖੇਤ ਚਾਹ ਫੜਾਈ ਜੇ ਲੱਗਦੇ ਹੱਥ ਕਿ ਨਹੀਂ, ਰੈਲੀ ਸੀਗੀ ਅੱਜ ਤਾਂ। ਲਓ ਜੀ, ਰਾਜਮਾਂ ਪਾਣੀ ਪਿਆ ਦੇ ਕਬੂਤਰੀ ਨੂੰ ਹਨਾ, ਥੋੜੇ ਦੂਰ ਹੋ ਜਾਂਦੇ ਆ। ਤੇ ਦੋ ਭਰਾ ਹੋਰ ਆਏ ਸੀਗੇ ਹਨਾ ਭਾਗਸਰ ਤੋਂ, ਤੇ ਉਹਨਾਂ ਦਾ ਵੀ ਮੰਨ ਕੇ ਚੱਲੋ ਵੀ ਇੱਥੇ ਕਬੂਤਰ ਫਿਰਦਾ ਆਪਣੇ ਪਿੰਡ ਫਿਰਦਾ ਸੀ, ਮੁੜ ਗਿਆ। ਮੈਂ ਕੋਈ ਚੱਕਰ ਨਹੀਂ, ਜਿੰਨੇ ਵੀ ਭਰਾ ਹਨਾ, ਕਾਫੀ ਭਰਾ ਮੁੜ ਕੇ ਆ ਗਏ ਇੱਥੋਂ। ਆਪਾਂ ਸਾਰਿਆਂ ਨੂੰ ਨੰਬਰ ਦੇ ਦਿੰਦੇ ਆ ਜਾਂ ਨੰਬਰ ਲੈ ਲੈਂਦੇ ਆ ਵੀ ਜੇ ਬਈ ਤੁਹਾਡਾ ਇੱਥੇ ਆ ਗਿਆ ਅਸੀਂ ਮੋੜ ਦਿਆਂਗੇ, ਬੇਫਿਕਰ ਹੋ ਜਾਓ ਨਾ। ਵੀ ਸਾਡੇ ਪਿੰਡ ਜਿਹਦਾ ਕਬੂਤਰ ਆਊਗਾ ਮੇਰੀ ਜ਼ਿੰਮੇਵਾਰੀ ਹੈ ਯਾਰ ਦਵਾਉਣ ਦੀ, ਮੈਂ ਆਪਦੀ ਸਿਰਦਰਦੀ ਤੇ ਕਬੂਤਰ ਦਵਾਉਣਾ ਜਿੱਡਾ ਵੀ ਜਿਹੜਾ ਕਬੂਤਰ ਸਾਡੇ ਪਿੰਡ ਬੈਠਾ ਆ ਕੇ। ਚਿੱਤ ਖੁਸ਼ ਹੋਇਆ ਆਪਣਾ ਮੁੰਡਿਆਂ ਦਾ ਤੇ ਦੇਵੀ ਦਿਆਲ ਹੋਏ ਪਏ ਨੇ। ਬਾਕੀ ਰੌਣਕਾਂ ਵੇਖੋ ਤੁਸੀਂ, ਉਹ ਜਗਸੀਰ ਵਰਗੇ ਕਾਲ ਚਰਣੀ ਵਾਲੇ ਆਏ ਆ, ਪਿਉਰੀ ਵਾਲੇ ਆਏ ਆ, ਠੀਕ ਹੈ, ਤੇ ਬਲਜੀਤ ਵੀ ਆ ਗਿਆ, ਉਹ ਭਰਾ ਦੋਵੇਂ ਜਾਂਦੇ ਆ, ਸਿਰਾ ਲੱਗੀ ਵੀ ਐ ਤਾਂ। ਲਓ ਜੀ, ਟੂਸੇ ਡੰਡੇ ਤੋਂ ਬਦਾਮ ਰੱਖ ਦਈਏ। ਆਇਆ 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 ਪੁੱਤ। ਲਓ ਜੀ, ਬਦਾਮ ਤਾਂ ਖਾ ਲਏ ਨੇ ਤੇ ਹੁਣ ਦਾਣੇ ਰੱਖ ਦਈਏ। ਆਇਆ ਖੰਡ ਖਾ ਲਾ। ਮਾਹੌਲ ਬਣਿਆ ਪਿਆ ਇੱਧਰ ਵੀ ਪੂਰਾ। ਲੈ ਦਵਾ।
ਕਿਹੜੀ ਗੱਲ ਆ ਯਾਰ, ਭੈਣ ਡਰਦੇ ਆ, ਡਰਦੇ ਆਪਣੇ ਤੋਂ ਵੀ ਨਾਲ ਆ ਯਾਰ।
ਲਓ ਜੀ, ਇੱਕ ਹੋਰ ਕਬੂਤਰ ਬੈਠਣ ਆ ਗਿਆ, ਘੰਡ ਟੂ ਘੰਡ ਕਾਲੇ ਘੰਡ ਵਾਲਾ ਕਾਲਾ ਚੀਨਾ ਜਮਾਂਦਰੂ ਹਨਾ। ਇਹ ਬਾਈਆਂ ਦਾ ਇਹਨਾਂ ਦਾ ਦੇਖਦੇ ਆ ਕੀ ਬਣਦਾ ਬਹਿੰਦਾ ਕਿ ਨਹੀਂ। ਉਹ ਨਾ ਡਲਗਾ ਮਾਰਨ ਛੇ ਸੱਤ ਮਾਰਨ ਲਾਗੇ ਤਾਂ ਤੋਂ ਉਹਦੀ ਹੋਈ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਰੱਖ ਦਈਏ ਦਾਣੇ ਬਈ ਹਨਾ। ਤੇ ਉਹ ਕਾਲਾ ਚੀਨਾ ਕਬੂਤਰ ਨਹੀਂ ਬੈਠਾ ਉਹਨਾਂ ਦਾ, ਬਾਂਗਾਂ ਦਾ ਛਤਰੀ ਲਾਈ ਪਈ ਆ, ਪਤਾ ਨਹੀਂ ਕਿੱਧਰ ਕੁੱਧਰ ਜਾ ਵੜਿਆ ਯਾਰ। ਇੱਕ ਮਿੰਟ, ਆਇਓ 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 ਖੰਡੋ। ਲਓ ਜੀ, ਲੱਗਦਾ ਸੁਨੀਰਾ ਵੀ ਕੁਤਰਤਾ ਤੇ ਨਾਲ ਦੀ ਨਾਲ ਵਾਟਰ ਵੀ ਪਾ ਦੇ ਕਬੂਤਰਾਂ ਨੂੰ। ਇੱਕ ਮਿੰਟ ਕਰਦੇ ਆ ਫਿਲ ਇਹਨੂੰ। ਲਓ ਜੀ, ਦੋ ਕਬੂਤਰ ਹੋਰ ਆ ਗਏ, ਇੱਕ ਤਾਂ ਹਉ ਆਉਂਦੀ ਕਬੂਤਰੀ ਘੰਡ ਟੂਸਾ ਬਿੱਠ, ਤੇ ਇੱਕ ਬਾਜੀ ਵਾਲਾ ਬਈ ਆ ਬਹਿ ਗਿਆ ਕਿਸੇ ਦਾ ਚਵਾਰੇ ਤੇ, ਠੀਕ ਹੈ, ਹਰੀ ਬਗਲ ਹਰਾ ਡੰਡਾ, ਕੋਈ ਚੱਕਰ ਨਹੀਂ, ਲਾ ਲਾਂਗੇ, ਮੋੜ ਦਿਆਂਗੇ ਜਿਹੜੇ ਭਰਾ ਦਾ ਹੋਇਆ। ਤੇ ਪਰ ਉਹ ਆਪਣੀ ਟੂਸੇ ਘੰਡ ਤੇ ਬਿੱਠ ਵਾਲੀ ਭਾਗੇ ਦੇਣੀ ਆ ਆਪਾਂ, ਉਹਦਾ ਫੋਨ ਆਇਆ ਆਪਾਂ ਨੂੰ। ਇੱਕ ਆ ਤਾਂ ਆਪਣਾ ਟੂਸਿਆਂ ਵਾਲਾ ਹੀ ਆਉਂਦਾ ਲੱਗਦਾ ਮੈਨੂੰ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ। ਤੇ ਇੱਕ ਛਤਰੀ ਹੋਰ ਲੱਗ ਗਈ ਆ ਬਾਬੇ ਆਪਣੇ ਘਰੇ ਆ ਕੇ ਹਨਾ ਉਧਰਲੇ ਪਾਸੇ। ਇੱਕ ਮਿੰਟ ਰੁਕੋ ਯਾਰ, ਓ ਮਾਈ ਗੋਡ, ਲਾਈਟਾਂ ਲੂਟਾਂ ਛੱਡ ਦਿਆਂ ਖੁੱਡੇ ਦੀਆਂ ਮੈਂ, ਗਾਲਾਂ ਨੂੰ ਕੰਮ ਹੈ ਵੈਸੇ ਤਾਂ। ਲਓ ਜੀ, ਬੁੜਕੀ ਜਾਂਦੀਆਂ ਛਤਰੀਆਂ ਹਜੇ ਤਾਂ, ਮੰਨ ਕੇ ਚਲੋ ਵੀ ਹਨਾ ਆਇਆ ਨਹੀਂ ਕੋਈ ਕੰਮ ਹਿਸਾਬ 'ਚ।
ਤੇ ਦੇਖਦੇ ਆਂ ਬਾਕੀ ਗੀਤ ਚੱਲੀ ਜਾਂਦਾ ਹਜੇ। ਲਓ ਬਾਬਿਓ, ਤੇ ਆਪਣੀ ਕੱਚ ਕਾਂ ਤੈਨੂੰ ਪਾਣੀ ਪਿਆ ਦੇ ਬਈ ਹਨਾ, ਤੇ ਗੀਤ ਚੱਲੀ ਜਾਂਦੇ ਆ, ਵੀਡੀਓ ਬਾਹਲੀ ਲਾਉਂਦਾ ਨਹੀਂ ਤਾਂ ਕਰਕੇ ਮੈਂ। ਤੇ ਇਧਰ ਆਪਣੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ ਹਨਾ। ਬਹੁਤ ਟਾਈਮ ਹੋ ਗਿਆ ਬਈ, ਚੱਕਰ ਆਏ ਹੋਇਆ ਵੀ ਯਾਰ ਆਸੇ ਪਾਸੋਂ ਯਾਰ ਚੱਲ ਯਾਰ ਮਿੱਤਰ ਤਾਂ ਕਾਹਦੇ ਸੀ ਹਨਾ, ਚਲੋ ਕਬੂਤਰਾਂ ਵਾਲੇ ਸੀਗੇ ਵੀ ਆਪਣੀ ਕਿਸੇ ਨਾਲ ਪਰਸਨਲੀ ਜਾਣ ਪਛਾਣ ਤਾਂ ਹੈ ਨਹੀਂ ਸੀ, ਪਰ ਫਿਰ ਵੀ ਹਨਾ ਹੋ ਹੀ ਜਾਂਦਾ। ਤੇ ਇਹਨਾਂ ਨੇ ਦਵਾਈ ਦੂਈ ਖਿੱਚ ਲਈ ਤੇ ਮਲੱਪ ਮਲੁੱਪ ਤਾਂ ਕੱਢੇ ਐ, ਉਹਨੇ ਨਹੀਂ ਕੱਢੇ ਪਰ ਕੱਢੇ ਐ। ਜੇ ਹੋ ਸਕਦਾ ਤਾਂ ਤੁਹਾਨੂੰ ਦਿਖਾਊਂਗਾ ਮੈਂ, ਪਹਿਲਾਂ ਦਾਣੇ ਦੂਣੇ ਧਰਾਂ ਇਹਨਾਂ ਨੂੰ ਯਾਰ। ਲਓ ਜੀ, ਆ ਹਰੀਆਂ ਬਗਲਾਂ ਵਾਲੀ ਵੀ ਕਬੂਤਰੀ ਬਹਿ ਗਈ ਸੀ ਆ ਕੇ ਹੱਥ ਨੇ ਜੀ ਹਨਾ, ਚਵਾਰੇ ਤੋਂ ਉੱਡ ਕੇ ਛਤਰੀ ਤੇ ਆ ਗਈ ਸੀ, ਤੇ ਇਹਨੂੰ ਵੀ ਪਾਣੀ ਪੂਣੀ ਪਿਆ ਦੀ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਵਾਟਰ ਪਾਦਾ ਸੀ ਬਾਬਿਓ। ਓਕੇ ਦੀ ਰਿਪੋਰਟ। ਤੇ ਵੈਸੇ ਕੱਲ ਵਾਲੀ ਵੀਡੀਓ ਥੋੜੀ ਲੇਟ ਹੋ ਗਈ, ਮੰਨ ਕੇ ਜਿਹੜੀ ਤੂੰ ਪਿਛਲੇ ਦਿਨ ਵੀਡੀਓ ਆਈ ਉਹ ਲੇਟ ਆਈ ਹੋਣੀ ਹੈ। ਕੋਈ ਚੱਕਰ ਕੀ ਸੀ ਤੁਹਾਨੂੰ ਦੱਸ ਹੀ ਦਿੱਤਾ ਨਾ ਵੀ ਇੰਨਾ ਜ਼ਿਆਦਾ ਰੌਣਕ ਮੇਲਾ ਲੱਗਿਆ ਰਿਹਾ, ਵੀਡੀਓ ਅਪਲੋਡ ਕਰਨ ਦਾ ਟਾਈਮ ਹੀ ਨਹੀਂ ਲੱਗਿਆ। ਤੇ ਹੁਣ ਕਰਾਂ ਮੈਂ ਇਧਰੋਂ ਜਿੰਦੇ ਲਾ ਲਿਆ ਦੋਵੇਂ ਖੁੱਡਿਆਂ ਨੂੰ, ਇੱਧਰ ਦਾ ਕੰਮ ਕਲੀਅਰ ਆ ਬਈ ਦਾਣੇ ਪਾਣੀ ਵਾਲਾ। ਲਓ ਜੀ, ਤੇ ਕੱਚ ਕਾਂ ਨੂੰ ਵੀ ਧਰ ਦਈਏ ਬਦਾਮ ਬਈ ਹਨਾ, ਸਿਰਫ ਇਹ ਲਾਸਟ ਕਬੂਤਰੀ ਰਹਿ ਗਈ ਬਦਾਮਾਂ ਵਾਲੀ। ਤੇ ਉਦੋਂ ਬਾਅਦ ਇਹਨੇ ਜਦੋਂ ਬਦਾਮ ਖਾ ਲਏ ਤੇ ਇਹਦੇ ਨੂੰ ਦਾਣੇ ਖਵਾਉਂਗਾ ਆਹ ਕਬੂਤਰਾਂ ਨਾਲ। ਇਹਨਾਂ ਨੇ ਬਈ ਦਾਣੇ ਨਹੀਂ ਖਾਦੇ, ਚੱਕਰ ਕੀ ਆ ਕਬੂਤਰਾਂ ਨੇ, ਤੇ ਤਾਂ ਕਰਕੇ ਉਹ ਛੱਡਤੀ ਵਿੱਚ ਹਨਾ। ਤੇ ਇਹ ਉਹਨੂੰ ਦੇਖ ਕੇ ਕੀ ਪਤਾ ਇਹ ਵੀ ਦਾਣੇ ਖਾ ਲੈਣ। ਹੁਣ ਯਾਰ ਖੁੱਡੇ 'ਚ ਦਾਣੇ ਪਾਉਣੋਂ ਰੋ ਹਨਾ, ਪਾਉਣੇ ਖੁੱਡੇ 'ਚ ਦਾਣੇ ਪਾਉਣੋਂ ਰਹੇ, ਤੇ ਖੁੱਡੇ ਵਾਲਿਆਂ ਕਬੂਤਰੀਆਂ ਕੱਢ ਕੇ ਬਾਹਰ ਇਹਨਾਂ ਨੂੰ ਵੀ ਪਾਉਣੋਂ ਰਹੇ ਹਨਾ, ਔਖਾ ਜਿਹਾ ਕੰਮ। ਸਿੱਧੀ ਗੱਲ ਤੜਕੇ ਸਦਿਆਂ ਪਾ ਦੂੰਗਾ ਮੈਂ। ਚਲੋ ਇੱਕ ਮਿੰਟ ਫੋਨ ਇਹਦੇ ਵਿੱਚ ਸ਼ੁਭਦੀਪ ਦਾ। ਲਓ ਜੀ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖਦੇ ਆਪਣੇ ਨੂੰ ਦਾਣੇ, ਇਹੀ ਰਹਿ ਗਏ ਸੀ, ਦੂਜੇ ਸਾਰਿਆਂ ਨੂੰ ਤਾਂ ਪਾਤਾ ਹਨਾ। ਤੇ ਪਾਣੀ ਇਹਨਾਂ ਕੋਲੇ ਪਿਆ, ਭਰਿਆ ਪਿਆ ਇਹਨਾਂ ਦਾ ਉਹ ਪੀਪੀ। ਤੇ ਬਾਬੇ ਉਹ ਕਬੂਤਰ ਲਾਦ ਕੇ ਬਈ ਆਪਣੀਆਂ ਹਾਂ ਛਤਰੀਆਂ ਤੋਂ, ਦੋ ਤਾਂ ਇੱਥੇ ਬੈਠੇ ਉਹਦੇ ਕੋਲ ਸਾਹਮਣੇ ਦੀਂਦੇ ਹੋਣਗੇ ਦੋਨੋਂ ਨਾ, ਤੇ ਇੱਕ ਕਬੂਤਰ ਇੱਧਰ ਬੈਠਾ ਹੈਗਾ। ਕਬੂਤਰ ਕਰਤੇ ਆ ਸਾਰੇ ਅੰਦਰ ਆਪਣੇ, ਤੇ ਹੁਣ ਉਹ ਕਬੂਤਰਾਂ ਰਹਿ ਗਈਆਂ ਨਾ ਜਿਹਨਾਂ ਨੂੰ ਦਵਾਈ ਲਾਈ ਸੀ, ਇਹਨਾਂ ਨੂੰ ਵੀ ਕਰਦੀ ਅੰਦਰ ਬਈ ਹਨਾ। ਖੋਲਦੀ ਟਾਕੀ ਪਿੰਜਰੇ ਦੀ ਤੇ ਹੌਲੀ ਹੌਲੀ ਹੋ ਜਾਣਗੀਆਂ ਸੈੱਟ ਵੈਟ ਬਸ ਇਹ। ਤੇ ਨੌ ਕਬੂਤਰਾਂ ਦੇ ਮਤਲਬ ਪਾਣੀ ਦਵਾਈ ਲਾਈ ਸੀ ਬਈ ਅੱਜ ਹਨਾ, ਤੇ ਉਹ ਬਸ ਹੌਲੀ ਹੌਲੀ ਰੰਗ ਰੁੰਗ ਲਾ ਕੇ ਧਿਆਨ ਚ ਕਰ ਲਾਂਗੇ। ਬਾਕੀ ਮੇਰੇ ਯਾਦ ਹੀ ਆਉਂ ਤਾਂ ਵੀ ਕਿਹੜੀਆਂ ਕਿਹੜੀਆਂ ਨੌ ਕਬੂਤਰੀਆਂ ਹਨਾ। ਲਓ ਜੀ, ਤੇ ਮੈਂ ਕਿਹਾ ਤੁਹਾਨੂੰ ਮਲੱਪ ਵੀ ਦਿਖਾ ਦਈਏ ਵੀ ਨਿਕਲਿਆ ਕਿ ਨਹੀਂ। ਨਿਕਲੇ ਤਾਂ ਹੈਗਾ ਬਾਬਿਓ, ਮੰਨ ਕੇ ਥੋੜੇ ਨਿਕਲੇ ਹਨਾ। ਜਿਵੇਂ ਆਹ ਦੇਖੋ, ਆਹ ਪਏ ਸੁੱਕ ਗਏ ਪਏ ਪਏ, ਤੇ ਆਹ ਪਿਆ ਜਿਵੇਂ ਹਨਾ, ਤੇ ਇਧਰ ਆ ਪਿਆ, ਤੇ ਇਧਰ ਆ ਪਿਆ, ਤੇ ਇੱਥੇ ਮਤਲਬ ਨਿਕਲੇ ਆ, ਕਾਫੀ ਨਿਕਲੇ ਆ ਹਨਾ, ਵੀ ਕੋਈ ਦੋ ਚਾਰ ਕਬੂਤਰਾਂ ਅੰਦਰੋਂ ਤਾਂ ਨਿਕਲੇ ਹੀ ਹੋਣਗੇ, ਪਰ ਓਨੇ ਨਹੀਂ ਨਿਕਲੇ ਵੱਡੇ ਲੈਵਲ ਤੇ ਜਿਵੇਂ ਕਹਿ ਸਕਦੇ ਆਪਾਂ ਵੀ ਬਸ ਇੱਕ ਇੱਕ ਦੋ ਦੋ ਮਲੱਪ ਸੀਗੇ ਹਨਾ ਜਿੰਨਾ ਅੰਦਰ, ਤੇ ਉਹ ਉਹਨਾਂ ਨੇ ਕੱਢਤੇ, ਤੋਂ ਤੁਹਾਨੂੰ ਦਿਖਾ ਹੀ ਦਿੱਤੇ ਬਈ ਹਨਾ, ਮੋਟੇ ਮੋਟੇ ਜਿਵੇਂ ਮੇਨ ਮੇਨ ਨਹੀਂ ਪਏ ਆ, ਬਸ ਕੋਈ ਪੰਜ ਸੱਤ ਕੀ ਆ। ਤੇ ਠੀਕ ਆ, ਰਿਜ਼ਲਟ ਸਹੀ ਆ। ਹੁਣ ਕਬੂਤਰਾਂ ਅੰਦਰ ਤਾਂ ਮਲੱਪ ਹੈ ਨਹੀਂ ਬਈ, ਫਿਰ ਕਿੱਥੋਂ ਕੱਢਣ ਹਨਾ ਇਹ ਵੀ। ਤੇ ਬਸ ਕਰ ਦਈਏ ਯਾਰ ਵਲੌਗ ਦੀ ਐਂਡਿੰਗ। ਮੈਂ ਤਾਂ ਕਹਿਣਾ ਹਨੇਰਾ ਬਹੁਤ ਹੋ ਗਿਆ, ਇਹ ਕੰਮ ਕੁਮ ਕਾਫੀ ਕਰਨੇ ਆ।
ਤੇ ਹਰੇ ਟੂਸੇ ਵਾਲਾ ਵੀ ਮੈਨੂੰ ਲੱਗਦਾ ਆਪਾਂ ਸ਼ਾਇਦ ਚੌਵੀ ਨੂੰ ਛੱਡ ਗਏ ਹੀ ਛੱਡ ਗਏ ਹਨਾ, ਬਾਹਲਾ ਜ਼ੋਰ ਪਾਈ ਜਾਂਦੇ ਆ ਯਾਰ। ਮੇਰਾ ਨਹੀਂ ਜੀ ਕਰਦਾ, ਧਰਮ ਵਾਲੀ ਗੱਲ ਹੀ ਹੈ ਜਮਾਂ ਹਨਾ, ਬਾਜੀ ਬੂਜੀ ਛੱਡਣ ਨੂੰ ਇਹੋ ਜਿਹੇ ਦਿਨਾਂ 'ਚ। ਹੁਣ ਉਹ ਆਏ ਪੈਸੇ ਭਰ ਦਿੰਦੇ ਆ ਯਾਰ, ਹੁਣ ਫਿਰ ਕੀ ਕਰਕੇ ਮੁੜ ਕੇ ਕਹਿੰਦਾ ਤੂੰ ਕਬੂਤਰ ਨਹੀਂ ਛੱਡਦਾ, ਐ ਨਹੀਂ ਕਰਦਾ, ਫਿਰ ਮੰਨਣੀ ਪੈਂਦੀ ਆ ਬਈ ਸਾਰਿਆਂ ਦੀ ਹੁਣ ਹਨਾ, ਤਾਂ ਕਰਕੇ। ਤੇ ਬਾਕੀ ਬਈ ਆਹ ਕਬੂਤਰੀ ਫੜੀ ਆ ਹਨਾ, ਇੱਕ ਹੱਥ ਨੇ ਜਾ ਕੇ ਬਹਿ ਗਈ ਸੀ, ਤੁਹਾਨੂੰ ਪਤਾ ਹੀ ਆ। ਤੇ ਬਾਦਲ ਬਾਈ ਚੋਂ ਆਈ ਹੈ, ਹਰੀ ਬਗਲ ਤੇ ਹਰਾ ਡੰਡਾ, ਮੋਹਰ ਵੀ ਲੱਗੀ ਹੈ ਪੂਛ ਤੇ, ਆ ਦੇਖੋ ਦੇਖ ਲਓ ਬਾਦਲ ਬਾਜੀ ਵਾਲੀ ਹਨਾ। ਤੇ ਕੋਈ ਚੱਕਰ ਨਹੀਂ ਬਈ, ਜਿਹੜੇ ਵੀ ਭਰਾ ਦੀ ਹੋਈ ਹਨਾ ਤੇ ਵਾਪਸ ਕਰ ਦਾਂਗੇ ਆਪਾਂ, ਕਿਉਂ ਆਪਾਂ ਰੱਖ ਕੇ ਕੀ ਕਰਾਉਣਾ ਯਾਰ, ਤੁਹਾਨੂੰ ਵੀ ਪਤਾ ਹਨਾ, ਜਦੋਂ ਆਪਦੇ ਨਾਲ ਪੂਰੀ ਨਾ ਪਈ ਫਿਰ ਬਈ ਲੋਕਾਂ ਦੇ ਨਹੀਂ ਪੂਰੀ ਪਾਉਂਦੇ। ਬਾਕੀ ਬਈ ਜਦੋਂ ਕਬੂਤਰ ਗਵਾਚਦਾ ਹਨਾ ਤੇ ਉਹ ਫੀਲ ਨੂੰ ਸਮਝ ਸਕਦਾ ਮੈਂ, ਉਹ ਫੀਲਿੰਗ ਕਿਹੋ ਜਿਹੀ ਹੁੰਦੀ ਹੈ ਹਨਾ। ਹੁਣ ਆਪਣੀ ਹਰੀ ਟੋਰੇ ਲਈ ਗਵਾਚੀ ਹੈ, ਬਸ ਵੀ ਗੱਲ ਇੰਨੀ ਹੈ ਵੀ ਮੈਂ ਉਹਦਾ ਜ਼ਿਕਰ ਨਹੀਂ ਕੀਤਾ ਕਿਸੇ ਵੀਡੀਓ 'ਚ ਹਨਾ, ਤਾਂ ਉਧਰ ਲਾਈਟ ਕਿੰਨੀ ਚੱਲੀਏ ਵੀ ਐਂ ਕਰਕੇ। ਦੁੱਖ ਤਾਂ ਉਹਦਾ ਵੀ ਹੈਗਾ ਵੀ ਆਪਾਂ ਨੂੰ ਬਹੁਤ ਜ਼ਿਆਦਾ ਦੁੱਖ ਆ ਮੈਨੂੰ ਉਹ ਕਬੂਤਰੀ ਦਾ, ਆਪਣੀ ਹਰੀ ਟੋਰੇ ਲਈ। ਮੈਨੂੰ ਆਇਆ ਵੀ ਹੁਣ ਵੀ ਕੋਈ ਮੋੜ ਦੇ, ਕੋਈ ਪੈਸੇ ਦੇ ਕੇ ਕਿਵੇਂ ਕਬੂਤਰੀ ਦਾ ਪਤਾ ਲੱਗ ਜੇ ਹਨਾ, ਤਾਂ ਕਰਕੇ ਫਿਰ ਅਗਲੇ ਨੂੰ ਹੁੰਦਾ ਹੀ ਆ ਬਈ ਵੀ ਜਾਨਵਰ ਥਿਆਵੇ। ਬਾਕੀ ਬੱਤੀ ਸੌ ਵਾਲੀ ਬਾਜੀ ਸੀਗੀ ਬਈ ਹਨਾ, ਪਿੰਡ ਬਾਦਲ, ਜਸਵੀਰ ਬਾਦਲ ਦਾ ਪਿੰਡ ਹਨਾ, ਸਰਦਾਰ ਜਸਵੀਰ ਸਿੰਘ ਬਾਦਲ। ਤੇ ਬਾਜੀ ਬਹੁਤ ਤਕੜੀ ਬਾਜੀ ਉੱਡਦੀ ਇੱਥੇ, ਤੇ ਬੱਤੀ ਸੌ 'ਚ ਕੋਈ ਵੀ ਮਾੜਾ ਨਹੀਂ ਛੱਡਦਾ। ਤੇ ਪਰ ਆਪਾਂ ਨੂੰ ਕਿਸੇ ਦੇ ਚੰਗੇ ਮਾੜੇ ਦਾ ਕੋਈ ਭਾਅ ਨਹੀਂ ਹਨਾ, ਜਿਹੜੇ ਦੀ ਬਈ ਅਗਲੇ ਦੀ ਚੀਜ਼ ਆ ਹਨਾ, ਮਾਲਕ ਉਹ ਲਿਜਾ ਸਕਦਾ। ਤੁਹਾਨੂੰ ਸਾਹਮਣੇ ਕਬੂਤਰੀ ਦਿਖਾ ਦੀ, ਗੱਲ ਮੁੱਕੀ ਯਾਰ, ਆ ਜਾਓ ਹਨਾ। ਤੇ ਬਸ ਇੱਕ ਕਮੈਂਟ ਜੇ ਨਾ ਕਰਿਓ ਹਨਾ, ਨਹੀਂ ਮੈਂ ਭੈਣ ਚੋਦ ਦੂੰ ਸਾਰਿਆਂ ਦੀ ਬਿਨਾਂ ਕੰਮ ਤੋਂ ਵੀ ਮੇਰੀ ਹੈ, ਮੇਰੀ ਹੈ, ਮੇਰੀ ਹੈ। ਬਈ ਜਿਹੜੇ ਭਰਾ ਦੀ ਹੋਊਗੀ ਹਨਾ, ਸਿੱਧਾ ਇੱਥੇ ਬਾਹਰ ਚ ਆ ਜੇ ਮੇਰੇ ਕੋਲੇ, ਤੇ ਸਾਰਿਆਂ ਨੂੰ ਮੇਰਾ ਨੰਬਰ ਨਾਂ ਘਰ ਪਤਾ, ਤੇ ਇੱਥੇ ਬਾਹਰ ਚ ਮੱਥੇ ਲੱਗੇ ਆ ਕੇ ਵੀ ਮੇਰੇ ਹਨਾ ਵੀ ਬਈ ਮੇਰੀ ਕਬੂਤਰੀ ਆ ਤੇ ਆਪਾਂ ਦੇ ਦਿਆਂਗੇ ਯਾਰ। ਬਾਕੀ ਹੋਊਗੀ ਸਾਡੇ ਏਰੀਏ ਚੋਂ ਕੋਈ ਐਂ ਤਾਂ ਨਹੀਂ ਵੀ ਭਾਵੇਂ ਕੋਈ ਦੋ ਸੌ ਕਿਲੋਮੀਟਰ ਤੋਂ ਆ ਗਈ, ਕੋਈ ਸਾਡੇ ਕੋਈ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ 'ਚ ਬੰਦੇ ਛੱਡਦੇ ਉਹੀ ਬਾਈਆਂ ਹਨਾ। ਤੇ ਬਸ ਇੰਨਾ ਵੀ ਆਪਾਂ ਨੂੰ ਨਹੀਂ ਪਤਾ ਕਿਹਦੀ ਹੈ, ਤੇ ਜਿਹਦੀ ਹੋਈ ਬਈ ਦੇਖ ਕੇ ਇੱਥੇ ਆ ਜਾਓ ਮੇਰੇ ਤੇ ਲੈ ਜਾਓ ਹਨਾ ਭਰਾ ਬਣੇ। ਤੇ ਓਕੇ ਆ ਬਈ। ਤੇ ਸੱਚ ਹਾਂ, ਆਪਣਾ ਗੁਲਾਬੀ ਟੂਸੇ ਵਾਲਾ ਅੱਜ ਵੀ ਨਹੀਂ ਘਰੇ ਆਇਆ, ਦੋ ਦਿਨ ਹੋ ਗਏ ਬਾਹਰ ਹੀ ਬੈਠਾ ਉਹ, ਇਧਰ ਪਿੱਛੇ ਕੋਠੀ ਤੇ ਬੈਠਾ ਉਹ ਹਨਾ। ਤੇ ਉਹਦਾ ਵੀ ਕੱਲ ਨੂੰ ਦੇਖਦੇ ਆਉਂਦਾ ਕਿ ਨਹੀਂ। ਬਾਕੀ ਠੀਕ ਹੈ ਜੀ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ।